ਗੈਂਗਸਟਰ ਨਹੀਂ ਕਹੂੰਗਾ, ਇਹਨਾਂ ਨੂੰ ਬੁਜ਼ਦਿਲ ਕਹੂੰਗਾ ਵੀ ਦਸ ਦਸ ਜਾਣੇ ਘੇਰ ਕੇ ਇੱਕ ਬੰਦੇ ਨੂੰ ਮਾਰ ਕੇ ਲੱਕ ਤੇ ਪੈਂਟ ਨਹੀਂ ਖੜਦੀ।
ਹੂੰ
ਪੰਜਾਬ ਕਿਹੜੇ ਪਾਸੇ ਤੁਰ ਪਿਆ? ਪਹਾੜ ਜਿੱਡਾ ਜਿਗਰਾ ਚਾਹੀਦਾ ਕਿਸੇ ਦਾ ਕਤਲ ਕਰਨ ਨੂੰ। ਇੱਕ ਸ਼ਰੀਫ ਪਰਿਵਾਰ ਮੇਰੇ ਇਲਾਕੇ ਦਾ, ਇੱਕ ਦੁਕਾਨ ਤੋਂ ਉਹਨਾਂ ਵਿਚਾਰਿਆਂ ਨੇ ਕਿੰਨੀ ਮਿਹਨਤ ਕਰਕੇ ਔਰ ਕਿਵੇਂ ਧਾਹਾਂ ਮਾਰ ਮਾਰ ਇੱਕ ਭਰਾ ਸਰਕਾਰਾਂ ਨੂੰ ਰੋ ਰਿਹਾ ਸੀ। ਦੋਵੇਂ ਸਰਕਾਰਾਂ ਪ੍ਰੋਟੈਕਟ ਕਰਦੀਆਂ। ਜਿਹੜੀ ਸਟੇਟ 'ਚ ਪੰਦਰਾਂ ਲੱਖ ਦਾ ਕੈਬਿਨ ਲਾ ਕੇ ਪੰਜਾਬ ਦੇ ਚੀਫ ਮਿਨਿਸਟਰ ਨੂੰ ਭਾਸ਼ਣ ਦੇਣਾ ਪਵੇ, ਜਿੱਥੇ ਮੂਸੇਵਾਲੇ ਵਰਗੇ ਨੌਜਵਾਨਾਂ ਨੂੰ ਤਾਂ ਤੁਸੀਂ ਸਿਕਿਉਰਿਟੀ ਨਹੀਂ ਦੇ ਸਕੇ, ਕਿਵੇਂ ਸੰਦੀਪ ਨੰਗਲ ਅੰਬੀਆ ਭਰੇ ਉੱਥੇ ਬਾਜ਼ਾਰਾਂ 'ਚ ਮਾਰੇ ਗਏ ਔਰ ਰੋਜ਼ ਮਰਦੇ ਆ ਪੰਜਾਬ ਦੇ ਨੌਜਵਾਨ, ਰੋਜ਼ ਫਰੋਤੀਆਂ, ਦਸ ਕਰੋੜ ਰੁਪਈਆ ਕੱਲੇ ਅਬੋਹਰ ਸ਼ਹਿਰ 'ਚ ਲੋਕ ਦੱਸਦੇ ਆ ਕਿ ਜਦੋਂ ਮੂਸੇਵਾਲੇ ਦੀ ਮੌਤ ਹੋਈ ਸੀ ਉਸ ਤੋਂ ਬਾਅਦ ਇਕੱਠਾ ਕਰ ਗਏ ਗੈਂਗਸਟਰ।
ਹੂੰ ਠੀਕ ਹੈ। ਹੂੰ
ਇਹ ਇਹ ਕਿਉਂਕਿ ਗੱਲ ਹੈ, ਜੇਲ੍ਹਾਂ ਦੇ ਵਿੱਚੋਂ ਵਰਤਦੀ ਤਾਂ ਇਹ ਸਰਕਾਰ ਰਹੀ, ਇੰਟਰਵਿਊ ਕਰਾਏ ਔਰ ਪ੍ਰੋਟੈਕਟ ਕਿਉਂ ਨਹੀਂ ਕਰਦੀ ਭਾਜਪਾ? ਐਨਆਈਏ ਵਰਗੀਆਂ ਏਜੰਸੀਆਂ ਨੇ, ਤੁਹਾਡੇ ਕੋਲ ਕਿੰਨੀਆਂ ਵੱਡੀਆਂ ਵੱਡੀਆਂ ਏਜੰਸੀਆਂ, ਕਿੱਦੇ ਕਿੱਦਾਂ ਉਹਨਾਂ ਨੂੰ ਸਟੇ ਮਿਲ ਜਾਂਦੇ ਆ, ਕਿੱਦਾਂ ਭਗਵਾ ਰੰਗ ਪਹਿਨਾ ਕੇ ਇੰਟਰਵਿਊ ਕਰਾਏ ਜਾਂਦੇ ਆ। ਮੈਂ ਸਮਝਦਾ ਕਿ ਕਿਸੇ ਚੰਗੇ ਪੰਜਾਬ ਦੇ ਨੌਜਵਾਨ ਨਾਲੋਂ ਤਕੜੇ ਨੇ ਗੈਂਗਸਟਰ। ਕੀ ਕੌਣ ਸਰਕਾਰਾਂ ਇਹਨਾਂ ਨੂੰ ਆਪਦੇ ਕੋਈ ਹਿੱਤਾਂ ਦੇ ਲਈ ਵਰਤਦੀਆਂ ਜਾਂ ਪ੍ਰੋਟੈਕਟ ਕਰਦੀਆਂ? ਔਰ ਕਿੰਨਾ ਪੈਸਾ ਇਕੱਠਾ ਕਰ ਕਰਕੇ, ਔਰ ਮੈਂ ਸਮਝਦਾ ਫਿਰ ਪੁਲਿਸ ਵੀ ਡਰ ਜਾਂਦੀ ਹੈ ਇਹਨਾਂ ਤੋਂ, ਕੋਈ ਖੁੱਲ ਕੇ ਬੋਲਦਾ ਨਹੀਂ।
ਹੂੰ ਨਹੀਂ, ਠੀਕ ਹੈ। ਦੇਖੋ Rubby Gill ਜੀ, ਇਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ, ਨਹੀਂ ਰਿਸਪੌਂਸਿਬਿਲਟੀ ਹੈ ਪੰਜਾਬ ਸਰਕਾਰ ਦੀ, ਪੰਜਾਬ ਦੀ ਕਾਨੂੰਨ ਵਿਵਸਥਾ।
ਗੋਲਡੀ ਬਰਾੜ ਡਿਟੇਨ ਕਰ ਲਏ ਜੀ,
ਪਰ ਤੁਸੀਂ ਕੀ ਬੀਜੇਪੀ ਨੂੰ ਕਲੀਨ ਚਿੱਟ ਦਿੰਦੇ ਹੋ? ਤੁਹਾਨੂੰ ਲੱਗਦਾ ਕਿ ਜੇ ਜਿੱਥੇ ਮਰਜ਼ੀ ਬੈਠਾ ਲਾਰੈਂਸ ਕੋਈ ਦਿੱਕਤ ਨਹੀਂ ਹੈ?
ਬਿਲਕੁਲ ਨਹੀਂ ਦਿੰਦੇ। ਬਰਾਬਰ ਜ਼ਿੰਮੇਵਾਰ ਹੈ, ਬਰਾਬਰ ਜ਼ਿੰਮੇਵਾਰ ਹੈ, ਕਿਉਂਕਿ ਇੰਨੇ ਕਤਲ ਹੋਣ ਤੋਂ ਬਾਅਦ ਯਾਰ ਉੱਥੇ ਮਹਾਰਾਸ਼ਟਰ ਚ ਮਾਰਤਾ, ਇੱਕ ਐਮਐਲਏ ਮਾਰਤਾ, ਔਰ ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ ਚੱਲ ਜਾਂਦੀਆਂ।
ਹੂੰ
ਅੱਜ ਕਪਿਲ ਸ਼ਰਮਾ ਦੇ ਉੱਥੇ ਦੇਖੋ, ਕੋਈ ਇਹ ਨਹੀਂ ਚਾਹੇ ਸੈਲੀਬ੍ਰਿਟੀ ਨੇ ਪਰ ਭਾਰਤ ਦੇ ਵਸਨੀਕ ਨੇ, ਇਹ ਥੋੜੀ ਕਿ ਜਿਹੜਾ ਭਾਜਪਾ ਦੇ ਸਿਸਟਮ ਨਾਲ ਨਹੀਂ ਚੱਲਦਾ। ਮੈਂ ਕੋਈ ਖੁੱਲਾ ਬਲੇਮ ਨਹੀਂ ਕਰ ਸਕਦਾ, ਪਰ ਮੈਂ ਇਹ ਗੱਲ ਕਹਿਣਾ ਹੈ ਕਿ ਉਹਨਾਂ ਨੂੰ ਪ੍ਰੋਟੈਕਸ਼ਨ ਕਿਉਂ ਦਿੱਤੀ ਜਾਂਦੀ ਹੈ?
ਹੂੰ
ਜੇ ਦੂਜੇ ਗੈਂਗਸਟਰਾਂ ਤੇ ਜਾਂ ਦੂਜੇ ਲੋਕਾਂ ਤੇ ਕਾਰਵਾਈਆਂ ਹੋ ਸਕਦੀਆਂ ਹੈ, ਫਿਰ ਲਾਰੈਂਸ ਵਰਗਿਆਂ ਨੂੰ ਜਾਂ ਹੋਰਾਂ ਗੈਂਗਸਟਰਾਂ ਨੂੰ ਪ੍ਰੋਟੈਕਸ਼ਨ ਕਿਉਂ ਮਿਲਦੀ ਹੈ ਕਿ ਜੇਲ੍ਹਾਂ 'ਚ ਹਿਫਾਜ਼ਤ ਵੀ ਉਹਨਾਂ ਦੀ ਇੰਟਰੋਗੇਸ਼ਨ ਨਹੀਂ ਹੋ ਸਕਦੀ, ਉਹਨਾਂ ਨੂੰ ਦੂਜੀ ਜੇਲ੍ਹ 'ਚ ਲਿਆ ਕੇ ਪੁੱਛਗਿੱਛ ਨਹੀਂ ਕੀਤੀ ਜਾ ਸਕਦੀ?
ਠੀਕ ਹੈ।
ਇਹ ਕੋਈ ਗੱਲ ਬਣੀ? ਇਹ ਕਾਹਦਾ ਕਾਨੂੰਨ?
ਹੂੰ
ਕੱਲ ਨੂੰ ਇਹ ਗੋਲੀ, ਇਹ ਜਿਵੇਂ ਮੈਂ ਨਾ ਤੁਹਾਨੂੰ ਗੱਲ ਦੱਸਦਾ ਜੀ, ਉਹ ਕਹਿੰਦੇ ਵੀ ਜਿਹੜੀਆਂ ਤੁਸੀਂ ਅਸਲੇ ਫੜਾਤੇ ਨਾ ਇਹਨਾਂ ਦੇ ਹੱਥਾਂ 'ਚ, ਉਹ ਕੋਈ ਟਾਈਮ ਆਊ ਤੁਹਾਡੇ ਵੱਲ ਨੂੰ ਵੀ ਉਹ ਬੰਦੂਕਾਂ ਦੇ ਮੂੰਹ ਹੋਣਗੇ, ਕਿਉਂਕਿ ਇਹ ਇਹ ਕਿਸੇ ਦੇ ਸਕੇ ਨਹੀਂ।
ਹੂੰ।
ਜੇ ਥੋੜੇ ਬਹੁਤੇ ਨਸ਼ੇ ਲਈ, ਥੋੜੇ ਬਹੁਤੇ ਪੈਸੇ ਲਈ ਦਸ ਦਸ ਹਜ਼ਾਰ ਰੁਪਈਏ ਪਿੱਛੇ ਜੇ ਬੰਦੇ ਮਰੀ ਜਾਣਗੇ, ਇਹਨਾਂ 'ਚ ਦੋਵਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਮੈਂ ਅੱਜ ਅੱਜ ਜੇ ਪੰਜਾਬ ਗੋਲਡੀ ਬਰਾੜ ਡਿਟੇਨ ਕਰ ਲਿਆ ਜੀ, ਅਸੀਂ ਫਲਾਣਾ ਕਰ ਲਿਆ।